ਰੁਪਿੰਦਰ ਵੱਲ ਨਾ ਜਾਵਾਂ। ਚੱਲ ਨਿਆਣੀ ਉਮਰ ਵਾ ਹਜੇ, ਮੈਨੂੰ ਹੀ ਸਮਝਾਉਣਾ ਪੈਣਾ, ਮੈਂ ਹੀ ਵੱਡੀ ਆ ਘਰ ਚੋਂ। ਸਮਝਾ ਕੇ ਇੱਕ ਵਾਰੀ ਵੇਖਨੀ ਆ, ਜੇ ਤੇ ਸਮਝ ਜੂਗੀ ਤੇ ਵਧੀਆ ਗੱਲ ਵਾ। ਤੇ ਕਰ ਲੈਣਾ ਹੀ ਕੰਮ ਥੋੜਾ ਬਹੁਤਾ।
ਕੰਮ ਦੀਦੀ ਵੇਖੋ, ਮੈਂ ਕਰ ਲੈਣੀ ਆਪਣੀ ਮਰਜ਼ੀ ਨਾਲ ਜਿਹੜਾ ਮੈਂ ਕਰਨਾ ਆ। ਤੁਸੀਂ ਮੈਨੂੰ ਬਾਰ-ਬਾਰ ਨਾ ਕਿਹਾ ਕਰੋ, ਠੀਕ ਆ ਨਾ?
ਰੁਪਿੰਦਰ, ਇਦਾਂ ਨਹੀਂ ਕਰੀਦਾ ਹੁੰਦਾ, ਠੀਕ ਆ? ਅਸੀਂ ਦੋਵੇਂ ਹੀ ਆ ਘਰ 'ਚ, ਹੋਰ ਕੋਈ ਤਾਂ ਨਹੀਂ ਨਾ ਹੈਗਾ ਸਾਡੇ ਨਾਲ।
ਆਪਣੀ ਦਿਹਾੜੀ ਲਾ ਕੇ ਕਿੱਦਾਂ ਗੁਜ਼ਾਰਾ ਕਰਦਾ ਹੋਊਗਾ।
ਚੱਲ ਉਹਨੇ ਕੋਈ ਨਾ ਕੋਈ ਸੋਚਿਆ ਹੀ ਹੋਊਗਾ, ਜਿਹੜਾ ਪਿੱਛੇ ਭੌਂ ਕੇ ਨਹੀਂ ਵੇਖਿਆ। ਉਹਦਾ ਸਰਦਾ ਹੋਊਗਾ, ਟਾਈਮ ਪਾਸ ਹੁੰਦਾ ਹੋਊ, ਤਾਂ ਹੀ ਡਿਆ ਵਾ।
ਗੱਲ ਕੀ ਹੋਣੀ ਆ, ਤੇਰੇ ਡੈਡੀ ਨੂੰ ਕਿਸੇ ਦਾ ਫੋਨ ਆਇਆ ਤੇ ਉਹਨਾਂ ਨੇ ਨਾ ਸਾਰਾ ਥੋ ਪਤਾ ਦੱਸਿਆ ਵਾ ਜੋ ਬੰਦਾ ਵੀ ਕਿੱਥੇ ਆ ਤੇ ਕਿੱਥੇ ਕੰਮ ਕਰਦਾ ਵਾ।
ਡੈਡੀ ਜੀ ਐਵੇਂ ਫੇਰ ਬਿਮਾਰ ਨਾ ਹੋ ਜਿਓ, ਆਪੇ ਜੇ ਉਹਨਾਂ ਨੇ ਆਉਣਾ ਹੋਇਆ ਤੇ ਘਰੇ ਆ ਜਾਣਾ ਆ।
ਉਹ
ਫਿਰ ਕਿੰਨਾ ਕੁ ਟਾਈਮ ਬਾਹਰ ਰਹਿਣਾ ਉਹਨਾਂ ਨੇ?
ਜੋਬਨ।
ਡੈਡੀ ਜੀ।